ਉੱਤਰੀ ਭਾਰਤ 'ਚ ਠੰਡ ਦਾ ਜ਼ੋਰ ਅਤੇ ਸ਼੍ਰੀ Amritsar ਸਾਹਿਬ 'ਚ ਧੁੰਦ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ ਹੈ। ਸੰਘਣੀ ਧੁੰਦ ਦੀ ਇਸ ਚਿੱਟੀ ਚਾਦਰ ਨੇ ਆਮ ਜਨ ਜੀਵਨ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕੀਤਾ ਹੈ। ਸੜਕੀ ਯਾਤਾਯਾਤ, ਰੇਲ ਆਵਾਜਾਈ ਅਤੇ ਹਵਾਈ ਉਡਾਨਾਂ ਦੀ ਰਫ਼ਤਾਰ ਨੂੰ ਬ੍ਰੇਕਾਂ ਲੱਗ ਚੁੱਕੀਆਂ ਨੇ। ਲਗਾਤਾਰ ਰੇਲ ਗੱਡੀਆਂ ਅਤੇ ਹਵਾਈ ਉਡਾਨਾਂ ਅੱਠ ਤੋਂ ਦਸ ਘੰਟੇ ਪਛੜ ਕੇ ਚੱਲ ਰਹੀਆਂ ਨੇ। ਵੱਡੀ ਗਿਣਤੀ ਵਿੱਚ Amritsar ਤੋਂ ਦਿੱਲੀ, ਮੁੰਬਈ ਸਮੇਤ ਦੇਸ਼ ਦੇ ਵੱਖ-ਵੱਖ ਹਿੱਸੇ ਜਾਣ ਵਾਲੀਆਂ ਫਲਾਈਟਸ ਜਾਂ ਟ੍ਰੇਨਸ ਰੱਦ ਕਰ ਦਿੱਤੀਆਂ ਗਈਆਂ ਨੇ। ਤੇ ਅਸੀਂ ਇਸ ਵੇਲੇ ਮੌਜੂਦ ਹਾਂ ਰੇਲਵੇ ਸਟੇਸ਼ਨ Amritsar ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਸਕਰੀਨ ਦੀ, ਡਿਸਪਲੇ ਬੋਰਡ ਦੀ, ਜਿੱਥੇ ਲਗਾਤਾਰ ਰੇਲ ਗੱਡੀਆਂ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਤੋਂ ਇੱਥੇ ਦੱਸਣਯੋਗ ਹੈ ਕਿ ਸਵਰਨ ਸ਼ਤਾਬਦੀ ਐਕਸਪ੍ਰੈਸ, ਜਿਹੜੀ ਕਿ ਨਵੀਂ ਦਿੱਲੀ Amritsar ਦੇ ਵਿਚਕਾਰ ਚੱਲਦੀ ਹੈ, ਉਹ ਲਗਭਗ ਦੋ ਘੰਟੇ ਦੇਰੀ ਦੇ ਨਾਲ ਰਵਾਨਾ ਹੋਈ ਹੈ। ਇਸ ਤੋਂ ਇਲਾਵਾ ਸ਼ਾਨੇ ਪੰਜਾਬ, ਸੱਚਖੰਡ ਐਕਸਪ੍ਰੈਸ, ਸ਼ਾਨੇ ਪੰਜਾਬ, ਸੱਚਖੰਡ ਐਕਸਪ੍ਰੈਸ ਸਮੇਤ ਵੱਖ-ਵੱਖ ਰੇਲ ਗੱਡੀਆਂ, Amritsar Katihar Amrapali express, ਇਸ ਤੋਂ ਇਲਾਵਾ Amritsar C S M Dadar express, Jammu Tawi express ਤੋਂ ਵੱਖ-ਵੱਖ ਰੇਲ ਗੱਡੀਆਂ ਜਿਹੜੀਆਂ ਉਹ ਤਿੰਨ ਚਾਰ ਘੰਟੇ ਤੋਂ ਲੈ ਕੇ ਅੱਠ ਦਸ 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 ਘੰਟੇ ਤੱਕ ਪਛੜ ਕੇ ਜਿਹੜੀਆਂ ਆ ਜਾ ਰਹੀਆਂ ਨੇ, ਜਿਸ ਦੇ ਚਲਦਿਆਂ ਖਾਸ ਕਰਕੇ ਗੁਰੂ ਨਗਰੀ Amritsar ਚ ਆਉਣ ਵਾਲੇ ਯਾਤਰੂਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ Amritsar ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਏਅਰ ਇੰਡੀਆ ਤੇ ਇੰਡੀਗੋ ਕੰਪਨੀ ਦੀਆਂ ਦਿੱਲੀ ਤੇ ਬੰਬੇ ਲਈ ਜਾਣ ਵਾਲੀਆਂ ਫਲਾਈਟਸ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਕਤਰ ਏਅਰਵੇਜ਼ ਜਿਹੜੀ ਉਡਾਨ ਹੈ ਅੱਜ ਲਗਭਗ ਅੱਠ ਘੰਟੇ ਦੇਰੀ ਦੇ ਨਾਲ ਰਵਾਨਾ ਹੋ ਰਹੀ ਹੈ। ਤੋਂ ਅਜਿਹੀ ਹਾਲਤ 'ਚ ਖਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਨੂੰ ਵੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੋਂ ਸਟੇਸ਼ਨ ਤੇ ਮੌਜੂਦ ਯਾਤਰੂਆਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਝੱਲਣੀ ਪੈ ਰਹੀ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ,
ਬਗੀਚਾ ਸਿੰਘ ਜੀ, ਤਰਨਤਾਰਨ ਡਿਸਟ੍ਰਿਕਟ।
ਕਿਹੜੀ ਟ੍ਰੇਨ ਤੇ ਸੀ, ਕਿੱਥੇ ਜਾਣਾ ਜੀ?
ਸੱਚਖੰਡ 'ਤੇ ਜਾਣਾ ਨੰਦੇੜ ਸਾਹਿਬ।
ਨੰਦੇੜ ਸਾਹਿਬ।
ਹਾਂਜੀ, ਸਾਢੇ ਪੰਜ ਵਜੇ।
ਕਿੰਨੇ ਵਜੇ ਦਾ ਟਾਈਮ ਸੀ ਟ੍ਰੇਨ ਦਾ ਜੀ, ਤੇ ਹੁਣ ਕਿੰਨੇ ਘੰਟੇ ਹੋ ਗਏ ਤੁਹਾਨੂੰ ਇੱਥੇ ਬੈਠੇ ਹੋ ਠੰਡ 'ਚ?
ਹੁਣ ਸਾਨੂੰ ਅੱਠ ਘੰਟੇ ਹੋ ਗਏ ਜੀ।
ਅੱਠ ਘੰਟੇ। ਹਲੇ ਪਤਾ ਨਹੀਂ ਕਿੰਨੇ ਵਜੇ ਜਾਣੀ ਗੱਡੀ।
ਹਾਂਜੀ, ਅਜੇ ਪਤਾ ਨਹੀਂ ਆਉਂਦੇ ਵੀ ਲੱਗੂਗੀ ਤਾਂ ਫਿਰ ਪਤਾ ਲੱਗੂਗਾ।
ਕਾਫੀ ਮੁਸ਼ਕਲ ਹੋ ਜਾਂਦੀ, ਸਰਦੀ ਬਹੁਤ ਹੈ।
ਹਾਂਜੀ ਹਾਂਜੀ। ਤੜਕੇ ਸਾਢੇ ਤਿੰਨ ਵਜੇ ਤੇ ਘਰੋਂ, ਮਤਲਬ ਤਿੰਨ ਵਜੇ 'ਤੇ ਤੁਰੇ ਹਾਂ ਅਤੇ ਉੱਥੋਂ ਗੱਡੀ ਕਰਕੇ ਲਿਆਏ ਹਾਂ ਅਤੇ ਪੰਜ ਵਜੇ ਦੇ ਇੱਥੇ ਆਣ ਕੇ ਬੈਠੇ ਹਾਂ।
ਜ਼ਿਆਦਾ ਮੁਸ਼ਕਿਲ ਇਸ ਗੱਲ ਦੀ ਆਉਂਦੀ ਕਿ ਸ- ਪੂਰੀ ਇਨਫੋਰਮੇਸ਼ਨ ਵੀ ਨਹੀਂ ਮਿਲਦੀ ਕਿ ਕਿੰਨੇ ਵਜੇ ਜਾਣਾ, ਕਿੰਨੇ ਵਜੇ ਨਹੀਂ।
ਹਾਂਜੀ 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 ਪੂਰੀ ਸਹੀ ਇਨਫੋਰਮੇਸ਼ਨ ਨਹੀਂ ਮਿਲ ਰਹੀ ਵੀ।
ਭਾਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਬਹੁਤ ਪਰੇਸ਼ਾਨੀ ਜੀ, ਠੰਡ ਬਹੁਤ ਹੈ, ਇਸ ਕਰਕੇ ਬਹੁਤ ਪਰੇਸ਼ਾਨੀ ਹੈ।
ਕਿੰਨੇ ਘੰਟਿਆਂ ਤੋਂ ਬੈਠੇ ਇੱਥੇ?
ਅਸੀਂ ਕੋਈ ਪੰਜ ਕੁ ਵਜੇ ਦੇ ਕਰੀਬ ਇੱਥੇ ਆਣ ਕੇ ਬੈਠੇ ਹਾਂ ਸਟੇਸ਼ਨ 'ਤੇ, ਅਤੇ ਹੁਣ ਵੇਖ ਲਓ ਵੀ ਦਸ ਗਿਆਰਾਂ ਵੱਜ ਚੱਲੇ ਆ। ਅਜੇ ਤੱਕ ਕੋਈ ਪਤਾ ਨਹੀਂ ਵੀ ਟ੍ਰੇਨ ਕਦੋਂ ਆਉਣੀ, ਕਦੋਂ ਨਹੀਂ।
ਟ੍ਰੇਨ ਕਿੰਨੀ ਲੇਟ ਹੈ?
ਸਰ, ਅਸੀਂ ਪਹਿਲਾਂ ਮੋਰਨਿੰਗ 'ਚ ਆਏ ਹਾਂ ਅਤੇ ਉਦੋਂ ਕੀ ਹੋਇਆ ਵੀ ਉਹ ਉਦੋਂ ਕਹਿੰਦੇ ਵੀ ਲੇਟ ਹੋ ਜਾਣੀ, ਅਤੇ ਫਿਰ ਇਹ ਸਾਡਾ ਘਰ ਲਾਗੇ ਅਤੇ ਅਸੀਂ ਘਰ ਚਲੇ ਗਏ ਅਤੇ ਹੁਣ ਦੁਬਾਰਾ ਆਏ ਹਾਂ। ਹਾਂਜੀ।
ਪਰ ਹਾਲੇ ਕਿੰਨੇ ਵਜੇ ਤੱਕ ਆਉਣ ਦੀ ਸੰਭਾਵਨਾ ਟ੍ਰੇਨ ਦੀ?
ਹਾਂਜੀ, ਇੱਕ ਵਜੇ ਤੱਕ ਕਹਿੰਦੇ ਸ਼ਾਇਦ ਆ ਜਾਵੇ।
ਚਲੋ, ਅੱਠ ਘੰਟੇ ਲੇਟ।
ਹਾਂਜੀ, ਅੱਠ ਘੰਟੇ ਲੇਟ।
ਮੁਸ਼ਕਲ ਹੋ ਜਾਂਦੀ ਠੰਡ 'ਚ।
ਹਾਂਜੀ ਹਾਂਜੀ, ਸਹੀ ਗੱਲ ਹੈ।
ਗੱਡੀਆਂ ਕਾਫੀ ਲੇਟ ਚੱਲ ਰਹੀਆਂ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਹਾਂਜੀ ਸਰ, ਪਰੇਸ਼ਾਨੀ ਤਾਂ ਹੋ ਰਹੀ ਹੈ, ਹਜ਼ੂਰ ਸਾਹਿਬ ਜਾਣਾ, ਨੰਦੇੜ ਸਾਹਿਬ, ਅਤੇ ਬਾਕੀ ਇੱਦਾਂ ਮੈਂ ਵੀ ਇਹਦੇ 'ਚ ਕਿਸੇ ਦਾ ਕਸੂਰ ਵੀ ਨਹੀਂ ਕਹਿ ਸਕਦੇ।
ਤੁਸੀਂ ਕਿੱਥੇ ਜਾਣਾ? ਹਾਂ, ਨੈਚੁਰਲ ਹੈ, ਕੁਦਰਤੀ ਹੈ,
ਹਾਂਜੀ ਹਾਂਜੀ ਇਹ ਧੁੰਦ ਦਾ ਕਾਰਨ ਆ ਸਭ, ਹੈ ਨਾ ਜੀ। ਬਾਕੀ ਤਾਂ ਹੋਰ ਕੁਛ।
ਪਰ ਟਾਈਮ ਟੇਬਲ ਹਿੱਲ ਜਾਂਦਾ ਨਾ ਸਾਰਾ ਬੰਦੇ ਦਾ।
ਹਾਂਜੀ ਸਰ, ਉਹ ਤਾਂ ਹੈ ਜੀ। ਹੁਣ ਵਾਪਸੀ 'ਤੇ ਵੀ ਪ੍ਰੋਬਲਮ ਆਏਗੀ ਅਤੇ ਚਲੋ ਅੱਗੇ ਜੋ ਪਰਮਾਤਮਾ ਦੇ ਹੱਥ ਆ ਜੀ, ਜੋ ਵਾਹਿਗੁਰੂ ਨੇ ਕਰਨਾ ਉਹੀ ਹੋਣਾ ਹੈ ਨਾ ਜੀ। ਠੀਕ ਹੈ ਜੀ, ਸਤਿ ਸ਼੍ਰੀ।
ਭਾਜੀ, ਕੀ ਨਾਮ ਹੈ, ਕਿੱਥੋਂ ਆਏ?
ਅਸੀਂ ਪਠਾਨਕੋਟ ਤੋਂ ਆਏ ਜੀ ਅਤੇ ਹੁਣ ਇੱਥੇ ਆਏ ਸੀ ਕੰਮ ਕੰਮ ਕਰਕੇ ਫਿਰ ਜਾਣਾ।
ਹੂੰ
ਗੱਡੀ ਲੇਟ ਬੜੀ ਹੈ,
ਗੱਡੀ ਲੇਟ ਹੈ ਢਾਈ ਵਜੇ ਦੀ।
ਠੰਡ 'ਚ ਮੁਸ਼ਕਲ ਹੋ ਜਾਂਦਾ ਬਹਿਣਾ।
ਉਹ ਤਾਂ ਫਿਰ ਨਹੀਂ ਹੈ, ਤੁਹਾਨੂੰ ਪਤਾ ਹੀ ਹੈ।
ਮੁਸ਼ਕਲ ਬਹੁਤ ਆ, ਪਰੇਸ਼ਾਨੀ ਬਹੁਤ ਹੈ।
ਹਾਂਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਅੱਧਾ ਅੱਧਾ ਘੰਟਾ, ਹੁਣ ਵੀ ਅਸੀਂ ਸੂਏ ਆਏ ਹਾਂ ਅਤੇ ਪੂਰਾ ਪੌਣਾ ਘੰਟਾ ਲੇਟ ਹੋਈ ਗੱਡੀ। ਹੁਣ ਵੀ ਇੱਥੋਂ ਗੱਡੀ ਬਹੁਤ ਲੇਟ ਹੈ ਅਤੇ ਥੋੜ੍ਹਾ ਜਿਹਾ ਵਾਪਸੀ ਦਾ ਪਤਾ ਹੀ ਨਹੀਂ।
ਅੱਛਾ, ਹਲੇ ਵਾਪਸੀ ਦਾ ਪਤਾ ਹੀ ਨਹੀਂ,
ਪਰ ਹੁਣ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਜਨਤਾ ਇੰਨੀ ਪਰੇਸ਼ਾਨ ਹੋਣ ਡਈ ਹੈ ਵੀ ਪ੍ਰੋਬਲਮਾਂ ਤਾਂ ਆਉਂਦੀਆਂ ਹੀ ਹੈ, ਘਰਾਂ ਦੇ ਵਿੱਚ ਸੌ ਕੰਮ ਹੁੰਦੇ ਆ ਅਤੇ ਸਾਰਾ ਟਾਈਮ ਟੇਬਲ ਹੈ ਨਹੀਂ ਅਤੇ ਨਾ ਹੀ ਸਾਡਾ ਟਾਈਮ ਟੇਬਲ ਰਿਹਾ।
ਸਾਰਾ ਟਾਈਮ ਟੇਬਲ ਹਿੱਲ ਜਾਂਦਾ।
ਘਰ ਦੇ ਵਿੱਚ ਸੌ ਕੰਮ ਹੁੰਦੇ ਨੇ। ਹੁਣ ਇੱਥੇ ਬੈਠੇ ਹੋਏ ਹਾਂ ਸਵੇਰ ਦੇ, ਨਾ ਕੋਈ ਨਾਸ਼ਤਾ ਨਾ ਕੁਛ। ਪਰੇਸ਼ਾਨੀਆਂ ਤਾਂ ਹੁੰਦੀਆਂ ਹੀ ਹੈ, ਜਨਤਾ ਵਾਸਤੇ ਪਰੇਸ਼ਾਨੀ ਤਾਂ ਹੈ ਹੀ ਹੈ ਨਾ।
ਅੱਛਾ, ਇਨਫੋਰਮੇਸ਼ਨ ਵੀ ਮਿਲਦੀ ਹੈ ਨਾ ਪ੍ਰੋਪਰ ਵੀ ਕਿੰਨੇ ਵਜੇ ਜਾਣੀ, ਕਿੰਨੇ ਵਜੇ ਨਹੀਂ।
ਹਾਂ, ਉਹ ਤਾਂ ਮਿਲਦੀ ਹੈ, ਲੇਕਿਨ ਲੇਟ ਤਾਂ ਹੈ ਨਾ। ਬੜੀ ਪ੍ਰੋਬਲਮ ਹੋਈ ਪਈ ਆ, ਬਹੁਤ ਪ੍ਰੋਬਲਮ ਹੋਈ ਵੀ।
ਧੁੰਦ ਕਰਕੇ ਲੇਟ ਆ ਬੜੀ।
ਬੈਠੇ ਆ, ਦੋ ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
बिहार जाना है।
बिहार जाना है?
जी।
गाड़ी लेट है?
जी, और लोग आ रहे हैं।
अच्छा, अभी गाड़ी कितने बजे है?
टिकट करवाएंगे शाम का छः पच्चीस में।
शाम को? सर्दी में बैठना पड़ रहा है, मुश्किल आ रही है,
बहुत सर्दी है, मुश्किल।
परेशानी हो रही है।
जी जी। और हम लोगों का यहाँ कम सर्दी है अभी बिहार में, इसलिए यहाँ थोड़ा ठंडा महसूस हो रहा है। किस चैनल से हैं आप?
ਸੱਚਖੰਡ ਐਕਸਪ੍ਰੈਸ 'ਤੇ।
ਕਿੰਨੀ ਲੇਟ ਹੈ ਜੀ?
ਉਹ ਤਾਂ ਬਹੁਤ ਜ਼ਿਆਦਾ ਲੇਟ ਹੈ ਜੀ। ਸ਼ਾਮ ਨੂੰ ਛੇ ਵਜੇ ਕਰਤੀ, ਪਹਿਲਾਂ ਇੱਕ ਵਜੇ ਕਹਿ ਰਹੇ, ਹੁਣ ਸ਼ਾਮ ਨੂੰ ਛੇ।
ਅੱਛਾ ਜੀ, ਸਵੇਰੇ ਪੰਜ ਵਜੇ ਸੀਗੀ।
ਹਾਂਜੀ, ਸਾਢੇ ਪੰਜ ਵਜੇ ਦੀ, ਫਿਰ ਇੱਕ ਵਜੇ, ਹੁਣ ਸ਼ਾਮ ਨੂੰ ਛੇ ਵਜੇ ਕਰਤੀ ਆ।
ਅੱਛਾ,
ਅਜੇ ਵੀ ਕੋਈ ਸੰਭਾਵਨਾ ਨਹੀਂ ਗੀ ਵੀ ਛੇ ਵਜੇ ਵੀ ਚੱਲਦੀ ਹੈ ਕਿ ਨਹੀਂ ਚੱਲਦੀ।
ਕਾਫੀ ਮੁਸ਼ਕਿਲ ਆ ਜਾਂਦੀ
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਸੁਬਾਹ ਚਾਰ ਵਜੇ ਦੇ ਆਏ ਹੋਏ ਆ ਸਟੇਸ਼ਨ 'ਤੇ,
ਤੇ ਹਲੇ ਪਤਾ ਨਹੀਂ,
ਅਜੇ ਕੋਈ ਪਤਾ ਨਹੀਂ ਹੈ ਜੀ। ਬੈਠੇ ਸਵੇਰ ਦੇ ਠੰਡ ਦੇ ਵਿੱਚ, ਬਹੁਤ ਜ਼ਿਆਦਾ ਠੰਡ ਆ ਅਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ।
ਠੰਡ ਦਾ ਵੀ ਬੜਾ ਜ਼ੋਰ ਹੈ।
ਟ੍ਰੇਨਾਂ ਤਾਂ ਬਹੁਤ ਜ਼ਿਆਦੀਆਂ ਲੇਟ ਹੈ, ਬਾਰਾਂ ਬਾਰਾਂ ਘੰਟੇ ਦੀਆਂ ਲੇਟ ਟ੍ਰੇਨਾਂ ਜੋ ਰੇਲ।
ਕਹਾਂ ਜਾਣਾ ਹੈ?
नांदेड़ में जी।
गाड़ी बहुत लेट हो गई, अब छः बजे कर दी।
हाँ, छः बजे। अभी तो देखो कितनी बजे कर दी, पाँच बजे निकलनी चाहिए थी, अभी तक नहीं है। तो पूरा सर्दी का मौसम है, पूरे परेशानी हो रही है जी।
ਸੋ ਇਹ ਤਸਵੀਰਾਂ ਨੇ Amritsar ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਨੂੰ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਕਿਉਂਕਿ ਸੰਘਣੀ ਧੁੰਦ ਨੇ ਰੇਲ ਗੱਡੀਆਂ ਦੀ ਰਫ਼ਤਾਰ ਨੂੰ ਬ੍ਰੇਕ ਲਗਾ ਦਿੱਤੀ ਹੈ। ਅੱਠ ਅੱਠ, ਦਸ ਦਸ, ਬਾਰਾਂ ਬਾਰਾਂ ਘੰਟੇ ਰੇਲ ਗੱਡੀਆਂ ਪਛੜ ਕੇ ਆ ਜਾ ਰਹੀਆਂ ਨੇ, ਜਿਸ ਦੇ ਚਲਦੇ ਯਾਤਰੂਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.